ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਟਿਆਲਾ ਦੀ ਮਾਲ ਰੋਡ ਸਥਿਤ ਗਾਂਧੀ ਬੁੱਤ ਦੇ ਸਾਹਮਣੇ ਗੁੱਗਾ ਮਾੜੀ ਵਿੱਚ ਗੁੱਗਾ ਨੌਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਗੁੱਗਾ ਜਾਹਰ ਵੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਮੌਕੇ ਤੇ ਮਾੜੀ ਦੇ ਭਗਤ ਸੰਜੇ ਰਾਣਾ ਨੇ ਦੱਸਿਆ ਕਿ ਇਹ ਮਾੜੀ ਪ੍ਰਾਚੀਨ ਮਾੜੀ ਹੈ। ਇੱਥੇ ਲੋਕਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਮੱਥੇ ਟੇਕਦੇ ਨੇ ਅਤੇ ਸਮੇਂ-ਸਮੇਂ ਸਿਰ ਇੱਥੇ ਲੰਗਰ ਵੀ ਚਲਾਏ ਜਾਂਦੇ ਨੇ।
ਸਾਚੇ ਦਰਬਾਰ ਕੀ ਜੈ।
ਮੈਂ ਤੁਹਾਡੀ ਬੇਨਤੀ ਕਰਦਾ ਹੈਗਾ ਵੀ ਜੋ ਸਤਾਈ ਤਰੀਕ ਔਰ ਛੱਬੀ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, ਛੱਬੀ ਤਰੀਕ ਗੁੱਗਾ ਨੌ ਇਹ ਜਨਮ ਅਸ਼ਟਮੀ ਦਾ ਪ੍ਰੋਗਰਾਮ ਮਨਾਇਆ ਜਾਏਗਾ ਉਰੇ ਦਰਬਾਰ ਵੱਲੋਂ ਅਤੇ ਸਤਾਈ ਤਰੀਕ ਗੁੱਗਾ ਨੌਮੀ ਦਾ ਪ੍ਰੋਗਰਾਮ ਮਨਾਇਆ ਜਾਏਗਾ ਉਰੇ। ਠੀਕ ਹੈ ਜੀ। ਬਹੁਤ ਮਤਲਬ ਕਿ ਰੌਣਕਾਂ ਲੱਗਦੀਆਂ ਉਰੇ, ਜੋ ਵੀ ਭਗਤ ਸ਼ਰਨ ਆਉਂਦੇ ਆ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਲੰਗਰ ਭੰਡਾਰੇ ਬਹੁਤ ਚੱਲਦੇ ਆ ਉਰੇ, ਬਹੁਤ ਛੜੀ ਵਾਲੇ ਭਗਤ ਵੀ ਆਉਂਦੇ ਆ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਉਰੇ। ਸਭ ਦੀਆਂ ਇੱਛਾਵਾਂ ਮਨ ਪੂਰੀਆਂ ਹੁੰਦੀਆਂ, ਪੀਰ ਸਾਹਿਬ ਕਰਦੇ ਆ ਅਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਾਡੇ ਸੰਜੇ ਰਾਣਾ ਜੀ ਹੈ, ਮੈਂ ਸਰਨਜੀਤ ਭਗਤ, ਸੁੰਦਰ ਭਗਤ ਸਵਰਗਵਾਸੀ, ਉਹਨਾਂ ਦਾ ਮੈਂ ਪੋਤਾ ਜੀ। ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਗੁਰੂ ਗੋਰਖਨਾਥ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦੇਖੋ ਜੀ, ਮੈਂ ਸੰਜੇ ਕੁਮਾਰ ਰਾਣਾ, ਮੋਹਤਮਿਮ ਗੁੱਗਾ ਮਾੜੀ ਮਾਨ ਰੋਡ ਪਟਿਆਲਾ, ਗਾਂਧੀ ਬੁੱਤ ਦੇ ਸਾਹਮਣੇ। ਇਹ ਸਾਡਾ ਪਟਿਆਲੇ ਦਾ ਪੂਰਾ ਇਤਿਹਾਸਿਕ ਬਹੁਤ ਪੁਰਾਣਾ ਦਰਬਾਰ ਹੈ, ਮੇਨ ਦਰਬਾਰ ਹੈ, ਇਤਿਹਾਸਿਕ ਦਰਬਾਰ ਹੈ ਜੀ ਇਹ। ਇਸ ਦਰਬਾਰ 'ਤੇ ਜਨਮ ਅਸ਼ਟਮੀ ਕੱਲ੍ਹ ਮਨਾਈ ਜਾਏਗੀ, ਜੋ ਕਿ ਛੱਬੀ ਤਰੀਕ ਅੱਠਵੇਂ ਮਹੀਨੇ ਦੋ ਹਜ਼ਾਰ ਚੌਵੀ, ਅਤੇ ਉਸ ਤੋਂ ਅਗਲੇ ਦਿਨ ਸਤਾਈ ਤਰੀਕ ਨੂੰ ਗੁੱਗਾ ਨੌਮੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਅਤੇ ਬਾਬਾ ਜੀ ਦਾ ਆਸ਼ੀਰਵਾਦ ਨਾਲ ਅਤੇ ਸਾਰੀ ਸੰਗਤਾਂ ਨਾਲ, ਸਾਰੇ ਜਿੰਨੇ ਵੀ ਸ਼ਰਧਾਲੂ ਆ ਸਾਡੇ ਜਿਹੜੇ ਦਰਬਾਰਾਂ ਨਾਲ ਜੁੜੇ ਪਏ ਆ, ਜਿੰਨੇ ਵੀ ਸੰਗਤ ਵਾਲੇ ਦਰਬਾਰ ਸੇਵਾਦਾਰ, ਹੋਰ ਮੁਹੱਲੇ ਵਾਲੇ, ਸਾਡੇ ਪਿੱਛੇ ਵਰਦਾ ਜੀ ਮੁਹੱਲਾ ਲਾਹੌਰੀ ਗੇਟ ਵਾਲੇ, ਜਿੰਨੇ ਵੀ ਸ਼- ਸ਼ਰਧਾਲੂ ਨੇ ਸਾਰੇ ਦਰਬਾਰ ਨਾਲ ਜੁੜੇ ਹੋਏ ਆ ਜੀ। ਉਹ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਨੇ ਜੀ ਔਰ ਦਰਬਾਰ 'ਤੇ ਜੀ। ਬੜੀ ਧੂਮਧਾਮ ਨਾਲ ਲੋਕੀ ਬਾਹਰੋਂ ਵੀ ਆਉਂਦੇ ਨੇ ਜੀ ਇਸ ਦਰਬਾਰ 'ਤੇ, ਗੁੱਗਾ ਮਾੜੀ ਮਾਨ ਰੋਡ 'ਤੇ ਜੀ। ਪਟਿਆਲੇ ਬਹੁਤ ਪੁਰਾਣਾ ਇੱਥੇ ਆਪਣਾ ਦਰਬਾਰ ਹੈ ਇੱਥੇ ਪਟਿਆਲੇ ਦਾ ਜੀ। ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਲੰਗਰ ਚੱਲਦਾ ਮਹਾਰਾਜ ਦਾ ਜੀ ਉਰੇ। ਕੱਲ੍ਹ ਲੰਗਰ ਚੱਲੇਗਾ ਜੀ, ਸਵੇਰ ਤੋਂ ਸ਼ੁਰੂ ਹੋ ਜਾਏਗਾ ਲੰਗਰ, ਰਾਤ ਸਾਰੀ ਰਾਤ, ਕੱਲ੍ਹ ਪਰਸੋਂ ਵੀ ਕੜ੍ਹੀ ਚਾਵਲ ਦਾ, ਆਪਣਾ ਆਲੂ ਟਿੱਕੀ, ਆਈਸਕ੍ਰੀਮ, ਕੋਲਡ ਡਰਿੰਕ, ਤਰ੍ਹਾਂ ਤਰ੍ਹਾਂ ਦੇ ਲੰਗਰ ਸਾਰੇ ਸ਼ਰਧਾਲੂ ਵੱਲੋਂ ਵੀ, ਸਾਡੇ ਦਰਬਾਰ ਵੱਲੋਂ ਵੀ ਲਗਾਏ ਜਾਂਦੇ ਨੇ ਅਤੇ ਇਹ ਬਹੁਤ ਭਾਰੀ ਰਸ਼ ਹੁੰਦਾ, ਬਹੁਤ ਮੇਲਾ ਲੱਗਦਾ ਹੈ, ਲਾਈਨਾਂ ਲੱਗ ਜਾਂਦੀਆਂ, ਦੋ ਦੋ ਤਿੰਨ ਦਿਨ ਲਾਈਨਾਂ ਲੱਗ ਜਾਂਦੀਆਂ ਜੀ। ਇਹ ਦਰਬਾਰ ਆਪਣੇ ਪਟਿਆਲੇ ਦਾ ਮੇਨ ਦਰਬਾਰ ਹੈ। ਇੱਥੇ ਇਤਿਹਾਸ ਦਰਬਾਰ ਦਾ ਇਹ ਹੈ ਕਿ ਬਾਬਾ ਜੀ ਆਏ ਸੀਗੇ ਜੀ, ਅੱਜ ਤੋਂ ਕੁਛ ਪੁਰਾਣਾ ਬਹੁਤ ਸਾਲਾਂ ਦੀ ਗੱਲ ਹੈ ਜੀ। ਸਾਡੇ ਦਾਦੇ ਪੜਦਾਦੇ ਸੀਗੇ, ਉਹਨਾਂ ਨੂੰ ਦੱਸਦੇ ਹੁੰਦੇ ਸਾਨੂੰ ਵੀ ਉਰੇ ਉਹ ਵੀ ਮਹਾਰਾਜ ਆਪ ਰਹਿ ਕੇ ਗਏ ਆ ਉਰੇ, ਕਿ ਰੈਸਟ ਕਰਕੇ ਗਏ ਆ ਜਿਵੇਂ ਆਪਾਂ ਕਹਿ ਲਈਏ ਜੀ। ਅਤੇ ਮੇਰੇ ਦਾਦਾ ਜੀ ਸੀ, ਸਾਡੀ ਸੱਤਵੀਂ ਅੱਠਵੀਂ ਪੀੜ੍ਹੀ ਹੈ ਜੀ ਉਰੇ। ਪਹਿਲਾਂ ਮੇਰੇ ਡੈ- ਦਾਦਾ ਜੀ ਸੀਗੇ, ਮੇਰੇ ਪੜਦਾਦਾ ਜੀ ਸੀਗੇ, ਮੇਰੇ ਫਾਦਰ ਸਾਹਿਬ ਸੀਗੇ ਰਾਮ ਕ੍ਰਿਸ਼ਨ ਜੀ, ਜਿਹੜੇ ਪਹਿਲਾਂ ਗੱਦੀ ਨਸ਼ੀਨ ਸੀਗੇ, ਉਹ ਹੁਣ ਸਵਰਗ ਸਿਧਾਰ ਗਏ ਨੇ ਜੀ, ਸਾਲ ਹੋਇਆ ਉਹਨਾਂ ਨੂੰ, ਅਤੇ ਉਸ ਤੋਂ ਬਾਅਦ ਗੱਦੀ ਨਸ਼ੀਨ ਮੈਂ ਹੋਇਆ ਹੋਇਆ ਉਰੇ। ਮੇਰਾ ਨਾਮ ਸੰਜੇ ਕੁਮਾਰ ਰਾਣਾ, ਮੋਤੀ ਗੁੱਗਾ ਮਾੜੀ ਮਾਲ ਰੋਡ ਪਟਿਆਲਾ ਜੀ।
ਤੇ ਮੈਂ ਸਾਰੇ ਜਿੰਨੇ ਵੀ ਪਟਿਆਲੇ ਦੇ ਜਿੰਨੇ ਵੀ ਪਟਿਆਲੇ ਦੇ ਲੋਕਲ ਜਾਂ ਬਾਹਰ ਦੇ ਪੰਜਾਬ ਤੋਂ ਵੀ ਸ਼ਰਧਾਲੂ ਨੇ, ਬਾਬਾ ਜੀ ਜੋ ਮੰਨਦੇ ਨੇ, ਜਿਨ੍ਹਾਂ ਦੀ ਮੰਨਿਆਤਾ ਪੂਰੀ ਹੁੰਦੀ ਨੇ ਔਰ ਇਹ ਆ ਕੇ ਸੇਵਾ ਕਰਦੇ ਨੇ ਬਾਬੇ, ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਹੱਥ ਜੋੜ ਕੇ ਸਾਡੇ ਸਾਰੇ ਜਿੰਨੇ ਵੀ ਦਰਬਾਰ ਦੇ ਸੇਵਾਦਾਰ ਹੈ, ਹੋਰ ਜਿੰਨੇ ਵੀ ਪਟਿਆਲੇ ਦੇ ਵੀ ਲੋਕਲ, ਬਾਹਰੋਂ ਵੀ ਜਿੰਨੇ ਵੀ ਸੰਗਤ ਹੈ, ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਦਿਨ ਸਾਲ ਬਾਅਦ ਆਉਂਦਾ ਬਾਬਾ ਜੀ ਦਾ, ਅਤੇ ਜੀ ਇਸ ਦਿਨ ਆ ਕੇ ਮਹਾਰਾਜ ਦੇ, ਕੱਲ੍ਹ ਪਰਸੋਂ ਨੌਮੀ ਹੈ ਮਹਾਰਾਜ ਦੀ, ਆਸ਼ੀਰਵਾਦ ਲਓ, ਆਪਣੀ ਮਨੋਕਾਮਨਾ ਬਾਬਾ ਜੀ ਅੱਗੇ ਰੱਖੋ ਅਤੇ ਬਾਬਾ ਜੀ ਪੂਰੀ ਕਰਦੇ ਨੇ। ਮੈਂ ਫਿਰ ਵਾਰ ਵਾਰ ਅਪੀਲ ਕਰਦਾ ਜੀ ਸਾਰੇ ਸੰਗਤ ਨੂੰ, ਸਾਰੇ ਸ਼ਰਧਾਲੂਆਂ ਨੂੰ ਕਿ ਬਾਬਾ ਜੀ ਦਾ ਆ ਕੇ ਇੱਥੇ ਮੱਥਾ ਟੇਕੋ ਅਤੇ ਆਪਣੀਆਂ ਮਨੋਕਾਮਨਾ ਪੂਰੀ ਕਰੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਲਓ। ਜੈਕਾਰਾ ਸ਼੍ਰੀ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
प्रॉपर्टी बेचने और खरीदने के लिए संपर्क करें फेयर डील प्रॉपर्टीज।